ਹਾਂਜੀ, ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਮਟਨ ਵਿੱਚ ਪਾਵਾਂਗੇ, ਇਹ ਆਪਣੇ ਕੋਲ ਸਿਰਕਾ, 2-3 ਚਮਚ ਦੇ ਹਿਸਾਬ ਨਾਲ। ਸਿਰਕੇ ਨੂੰ ਆਪਾਂ ਪਾ ਕੇ ਤੇ ਇਹਨੂੰ 5 ਮਿੰਟ ਲਈ ਆਪਾਂ ਇਦਾਂ ਹੀ ਪਿਆ ਰਹਿਣ ਦਿਆਂਗੇ। ਜਿਹੜਾ ਸਿਰਕੇ ਦਾ ਟੇਸਟ ਜਿਹੜਾ ਸਾਰੇ ਮਟਨ ਵਿੱਚ ਆ ਜਾਵੇ। ਸਿਰਕਾ ਪਾ ਕੇ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਫਿਰ ਇਹਨੂੰ 5 ਮਿੰਟ ਲਈ ਆਪਾਂ ਇਦਾਂ ਹੀ ਪਿਆ ਰਹਿਣ ਦਿਆਂਗੇ। ਹੁਣ 5 ਮਿੰਟ ਤੋਂ ਬਾਅਦ ਆਪਾਂ ਪਾਵਾਂਗੇ ਕੁਝ ਮਸਾਲੇ ਤੇ ਕੁਝ ਚੀਜ਼ਾਂ ਜਿਹੜੀਆਂ ਤੁਸੀਂ ਪਾਉਣੀਆਂ ਨੇ ਨਾਲ। ਸਾਰਿਆਂ ਨਾਲੋਂ ਪਹਿਲਾਂ ਨਮਕ ਸਵਾਦ ਅਨੁਸਾਰ, ਫੇਰ ਪਾਉਣਾ ਆਪਾਂ ਆਇਲ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਜਸਟ ਕਿ ਥੱਲੇ ਨਾ ਲੱਗੇ ਉਹਦੇ 'ਚ, ਕੁੱਕਰ ਦੇ ਵਿੱਚ। ਫੇਰ ਆ ਗਿਆ ਆਪਣੇ ਕੋਲ ਜਿੰਜਰ ਗਾਰਲਿਕ ਦਾ ਪੇਸਟ। ਇਹ ਥੋੜ੍ਹਾ ਵੱਧ ਹੀ ਪਾ ਲਓ ਕਿਉਂਕਿ ਇਹਦੇ ਨਾਲ ਟੇਸਟ ਵਧੀਆ ਬਣਦਾ। ਸਿਰਕਾ ਪਾਉਣ ਦੇ ਨਾਲ ਇਹ ਫਾਇਦਾ ਹੋ ਜਾਂਦਾ, ਇਹਦਾ ਜਿਹੜਾ ਆਪਣੀ ਮਟਨ ਦੀ ਸਮੈਲ ਹੁੰਦੀ ਉਹ ਮਰ ਜਾਂਦੀ ਹੈ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਕਾਲੀ ਮਿਰਚ, ਇਹ ਪੀਸੀ ਹੋਈ ਕਾਲੀ ਮਿਰਚ ਆ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਨਿੰਬੂ ਦਾ ਜੂਸ, ਲੈਮਨ ਜੂਸ। ਜੇ ਤੁਹਾਡੇ ਕੋਲ ਫਰੈਸ਼ ਲੈਮਨ ਹੈ ਤਾਂ ਜ਼ਿਆਦਾ ਵਧੀਆ ਵਾ, ਪਰ ਜੇ ਨਹੀਂ ਤਾਂ ਫਿਰ ਤੁਸੀਂ ਆਹ ਲੈਮਨ ਜੂਸ ਵੀ ਵਰਤ ਸਕਦੇ ਹੋ। ਲਓ ਜੀ, ਹੁਣ ਆਪਾਂ ਖੋਲ੍ਹਦੇ ਆਪਣੀ ਪਟਾਰੀ ਮਸਾਲਿਆਂ ਦੀ। ਇਹ ਮਸਾਲਿਆਂ ਦੀ ਪਟਾਰੀ ਹੈ ਸਾਡੀ,
ਮਸਾਲਿਆਂ ਦੀ ਪਟਾਰੀ।
ਯਾ ਓਕੇ। ਸਾਰਿਆਂ ਨੂੰ ਪਹਿਲਾਂ ਆਪਾਂ ਵਿੱਚ ਐਡ ਕਰਾਂਗੇ ਕੁਛ ਸਾਬਤ ਕਾਲੀ ਮਿਰਚ,
ਪੀਸੀ ਪਹਿਲਾਂ ਪਾ ਦਿੱਤੀ।
ਹਾਂਜੀ, ਪੀਸੀ ਹੋਈ ਪਹਿਲਾਂ ਪਾਤੀ ਹੈ। ਤੇ ਇਹਦੇ 'ਚ ਆਪਾਂ ਜ਼ਿਆਦਾ ਕੁਝ ਨਹੀਂ ਪਾਉਣਾ ਹੈ, ਜਸਟ ਇੱਕ ਇਹਦੀ ਜਿਹੜੀ ਆਪਣੀ ਸਮੈਲ ਹੁੰਦੀ ਉਹਨੂੰ ਆਪਾਂ ਉਹ ਨਾ ਫੀਲ ਹੋਵੇ ਆਪਾਂ, ਇਸ ਕਰਕੇ ਆਪਾਂ ਥੋੜ੍ਹੇ ਜਿਹੇ ਖੜੇ ਮਸਾਲੇ ਪਾਉਣੇ ਆ। ਆਹ ਦੋ ਪਾ ਲੈਣੀਆਂ ਆਪਾਂ ਕਾਲੀਆਂ ਮਿਰਚ,
ਲਾਚੀਆਂ।
ਕਾਲੀਆਂ ਲਾਚੀਆਂ, ਦੋ ਕਾਲੀਆਂ ਲਾਚੀਆਂ ਪਾ ਲੈਣੀਆਂ
ਉਸਤਾਦ ਜੀ ਨੂੰ ਨਾਮ ਭੁੱਲ ਗਿਆ।
ਜਾਂ ਦੋ ਕਾਲੀਆਂ ਲਾਚੀਆਂ। ਸਾਬਤ ਲਾਲ ਮਿਰਚਾਂ ਵੀ ਪਾ ਸਕਦੇ ਤੁਸੀਂ, ਇਹ ਅਪ ਟੂ you.
ਆਪਦੇ ਹਿਸਾਬ ਨਾਲ।
ਇਹ ਮਿਸ ਜੇ ਨਹੀਂ ਲਾਈਕ ਕਰਦੇ ਤੇ ਮਿਸ ਵੀ ਕਰ ਸਕਦੇ ਤੁਸੀਂ। ਫਿਰ ਇਹਦੇ 'ਚ ਪਾਵਾਂਗੇ ਦਾਲਚੀਨੀ।
ਸਾਰੇ ਖੜੇ ਮਸਾਲੇ ਪਾਉਣੇ ਆ।
ਹਾਂਜੀ, ਸਾਰੇ ਖੜੇ ਮਸਾਲੇ। ਤੇ ਓਕੇ, ਆਪਣੇ ਲੌਂਗ ਨਹੀਂ ਲੱਭਦੇ। ਲੌਂਗ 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 ਹੈ ਨਹੀਂ ਲੱਗਦਾ।
ਲੌਂਗ ਹੈਗੇ ਸੀਗੇ ਭਾਜੀ।
ਹਾਂ, ਖਤਮ ਹੋ ਗਏ।
ਨਹੀਂ ਹੈਗੇ ਹੀ ਮੈਂ ਇਹਨਾਂ ਚ ਨਹੀਂ, ਇਦਾਂ ਦੇ ਡੱਬੇ ਚ ਹੀ ਮੈਂ ਵੇਖੇ ਸ਼ਾਇਦ।
ਆ ਪਿਆ ਲੈ, ਆ ਲਿਖਿਆ।
ਉਹ ਲੌਂਗ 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 ਲਿਖਿਆ, ਲੌਂਗ ਲੌਂਗ।
ਇਹ ਪਾਵਾਂਗੇ ਥੋੜੇ ਜਿਹੇ ਲੌਂਗ, ਇਹਨਾਂ ਦੀ ਅੱਛੀ ਬਹੁਤ ਖੁਸ਼ਬੂ ਆਏਗੀ, ਟੇਸਟ ਵੀ ਬਹੁਤ ਵਧੀਆ ਹੁੰਦਾ। ਓਕੇ, ਫਿਰ ਇਸ ਤੋਂ ਬਾਅਦ ਪਾਵਾਂਗੇ ਆਪਾਂ ਹਰੀ ਇਲਾਇਚੀ, 5-7 ਪਾ ਲਾਂਗੇ ਆਪਾਂ ਹਰੀਆਂ ਇਲਾਇਚੀਆਂ। ਓਕੇ, ਇਹ ਹੋ ਗਿਆ। ਬਸ ਇੰਨੇ ਹੀ ਮਸਾਲੇ ਪਾਉਣੇ ਸੀ ਆਪਾਂ। ਜੇ ਤੁਸੀਂ ਇਹਦਾ ਕਲਰ ਜਿਹੜਾ ਚੇਂਜ ਕਰਨਾ ਚਾਹੁੰਦੇ, ਵੈਸੇ ਤਾਂ ਮੈਂ ਤਾਂ ਇਦਾਂ ਹੀ ਬਣਾਉਣਾ, ਤੁਸੀਂ ਉਹਦੇ ਵਿੱਚ ਜੇ ਕਲਰ ਚੇਂਜ ਕਰਨਾ ਚਾਹੁੰਦੇ ਥੋੜ੍ਹਾ ਜਿਹਾ, ਹਾਂ, ਉਹਦੇ ਲਈ ਤੁਸੀਂ ਹਲਦੀ ਵੀ ਪਾ ਸਕਦੇ ਆ ਜਾਂ ਕਸ਼ਮੀਰੀ ਮਿਰਚ ਇਹ ਪਾ ਲਓ, ਇਹਦੇ ਨਾਲ ਕਲਰ ਥੋੜ੍ਹਾ ਚੇਂਜ ਹੋ ਜਾਏਗਾ।
ਆਰਟੀਫਿਸ਼ੀਅਲ ਕਲਰ। ਓ ਹੈਲਦੀ ਹੈਲਦੀ ਚੀਜ਼ ਹਲਦੀ ਆ।
ਹਾਂਜੀ, ਤੇ ਬਸ ਉਹਨੂੰ ਹੁਣ ਆਪਾਂ ਕਰ ਦਾਂਗੇ ਮਿਕਸ। ਇਹਨੂੰ ਮਿਕਸ ਹੋਣ ਤੋਂ ਬਾਅਦ ਫਿਰ ਆਪਾਂ 5 ਮਿੰਟ ਲਈ ਇਦਾਂ ਹੀ ਪਏ ਰਹਿਣ ਦੇਣਾ, ਜਿਹੜਾ ਕਿ ਮਸਾਲੇ ਜਿਹੜੇ ਵਿੱਚ ਪ੍ਰੋਪਰ ਤਰੀਕੇ ਨਾਲ ਮਟਨ ਦੇ ਵਿੱਚ ਮਿਕਸ ਹੋ ਜਾਣ।
ਚੰਗੀ ਤਰ੍ਹਾਂ ਮਿਕਸ ਕਰਨਾ।
ਹਾਂਜੀ, ਓਕੇ, ਇੱਦਾਂ ਮਿਕਸ ਕਰਕੇ ਹੁਣ ਆਪਾਂ ਇਹਨੂੰ 5 ਮਿੰਟ ਇੱਦਾਂ ਹੀ ਪਿਆ ਰਹਿਣ ਦਿਆਂਗੇ। ਫਿਰ ਇਹਨੂੰ ਆਪਾਂ ਕੁੱਕਰ ਵਿੱਚ ਪਾ ਕੇ ਇਹਦੀ 4-5 ਸੀਟੀਆਂ ਲਵਾਵਾਂਗੇ।
ਠੀਕ।
ਹਾਂਜੀ, ਹੁਣ ਆਪਾਂ ਨੂੰ 5 ਮਿੰਟ ਹੋ ਗਏ ਨੇ ਤੇ ਆਪਾਂ ਇਹਨੂੰ ਹੁਣ ਟਰਾਂਸਫਰ ਕਰਾਂਗੇ ਕੁੱਕਰ ਦੇ ਵਿੱਚ। ਮੈਂ ਦੇਖ ਲਓ ਤੁਸੀਂ, ਕੁੱਕਰ ਦੇ ਵਿੱਚ ਹੋਰ ਕੁਝ ਨਹੀਂ ਪਾਇਆ ਹੋਇਆ ਅਸੀਂ।
ਖਾਲੀ ਕੁੱਕਰ ਪੂਰਾ।
ਹਾਂਜੀ, ਇਹ ਮਟਨ, lemon mutton ਜਿਹੜਾ ਵਾ, ਤੁਸੀਂ ਹੈਲਥ ਲਈ ਵੀ ਬਹੁਤ ਵਧੀਆ ਵਾ। ਜਿੱਦਾਂ ਕਿ ਜਿਹੜੇ ਜਿਮ ਕਰਦੇ ਨੇ, ਉਹਨਾਂ ਨੇ ਡਾਈਟ ਕਰਦੇ ਨੇ ਤੇ ਉਹਨਾਂ ਨੂੰ ਹੁੰਦਾ ਕਿ ਮਟਨ ਖਾਣ ਦਾ ਦਿਲ ਕਰਦਾ, ਇਸ ਤਰੀਕੇ ਨਾਲ ਤੁਸੀਂ ਬਣਾ ਕੇ ਖਾਓ, ਇਹਦੇ ਨਾਲ ਬਿਲਕੁਲ ਫੈਟ ਵੀ ਨਹੀਂ ਹੋਏਗੀ,
ਬਿਲਕੁਲ। ਹੈਲਦੀ ਫੈਟ ਜਿਹਨੂੰ।
ਹੈਲਦੀ ਹੈ।
ਤਲੀਆਂ ਚੀਜ਼ਾਂ ਨਾਲੋਂ ਬਹੁਤ ਵਧੀਆ।
ਯਾ, ਓਕੇ, ਹੁਣ ਆਪਾਂ ਇਹਦੀਆਂ ਲਵਾਵਾਂਗੇ ਓਨਲੀ 4 ਸੀਟੀਆਂ।
ਓਕੇ।
ਗੈਸ ਚਲਾਤਾ, ਬਿਲਕੁਲ ਨਹੀਂ ਪਾਣੀ ਪਾਉਣਾ ਇਹਦੇ 'ਚ, ਬਿਲਕੁਲ ਪਾਣੀ ਨਹੀਂ, ਇਹਨੇ ਆਪਣਾ ਹੀ ਪਾਣੀ ਛੱਡਣਾ ਤੇ ਉਹਦੇ ਵਿੱਚ ਹੀ ਇਹ ਪੱਕ ਜਾਣਾ।
ਲਾਈਕ ਇਹਦੇ ਚ ਪਾਣੀ ਨਹੀਂ ਪਾਉਣਾ ਕੋਈ ਭਾਜੀ ਵਿੱਚ? ਕਿ ਓਕੇ।
ਓਕੇ, ਇਹਨੂੰ ਬਿਲਕੁਲ ਮੀਡੀਅਮ ਸੇਕ ਤੇ ਬਣਾਉਣਾ ਆਪਾਂ।
ਸਿਮ ਤੇ ਰੱਖ ਕੇ।
ਹਾਂਜੀ, ਸਿਮ ਤੇ ਹੀ ਬਸ ਇਹਦੀਆਂ ਆਪਾਂ 4 ਸੀਟੀਆਂ ਲਵਾਉਣੀਆਂ ਹੁਣ। ਚਲੋ ਮਿਲਦੇ ਹਾਂ 4 ਸੀਟੀਆਂ ਬਾਅਦ। ਤੇ ਲਓ ਜੀ, ਹੁਣ ਇਹਦੀਆਂ 4 ਸੀਟੀਆਂ ਵੱਜ ਚੁੱਕੀਆਂ ਨੇ ਤੇ ਸਟੀਮ ਇਹਦੀ ਅਸੀਂ ਆਪੇ ਨਿਕਲਣ ਦਿੱਤੀ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ, ਇਹਦੀ ਡਿਸ਼ ਆਊਟ ਕਰਕੇ ਦਿਖਾਉਣਾ ਮੈਂ ਤੁਹਾਨੂੰ।
ਸਟੀਮ ਭਾਜੀ ਆਪੇ ਨਿਕਲਣ ਨਾਲ ਮਤਲਬ ਇਹ ਵੀ ਕੋਈ ਚੱਕਰ ਹੁੰਦਾ ਜੇ ਆਪਾਂ ਕੱਢੀਏ?
ਹਾਂਜੀ, ਸਟੀਮ ਇਹਦੀ ਆਪੇ ਨਿਕਲਣ ਦੇਣੀ ਆ,
ਓਕੇ, ਜੇ ਆਪ ਕੱਢੀਏ ਤੇ ਫਿਰ ਕੋਈ ਉਹ ਖਰਾਬੀ?
ਉਹ ਫਿਰ ਉਹਨੂੰ ਟਾਈਮ ਮਿਲ ਜਾਂਦਾ ਨਾ ਪੱਕਣ ਨੂੰ ਹੋਰ।
ਓ ਸੋ ਵਧੀਆ ਬਣਦਾ ਹੋਰ।
ਹਾਂਜੀ, ਸਟੀਮ 'ਚ ਹੋਰ ਪੱਕਦਾ ਰਹਿੰਦਾ।
ਸਹੀ ਆ।
ਓਕੇ, ਆਜੋ ਹੁਣ ਤੁਹਾਨੂੰ ਮੈਂ ਡਿਸ਼ ਆਊਟ ਕਰਕੇ ਦਿਖਾਉਣਾ। ਦੇਖ ਲਓ ਤੁਸੀਂ ਕਿੰਨਾ ਸੋਹਣਾ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਸਾਰਾ ਜਿਹੜੀ ਇਹਦੀ ਫੈਟ ਸੀ ਉਹ ਨਿਕਲ ਚੁੱਕੀ ਹੋਈ ਆ ਪਾਣੀ ਦੇ ਥਰੂ, ਔਰ ਇਹ ਹੁਣ ਇਹਦੇ ਵਿੱਚ ਕੋਈ ਫੈਟ ਨਹੀਂ ਹੈਗੀ ਮਟਨ ਦੇ ਵਿੱਚ।
ਕਿੰਨੀ ਹੈਲਦੀ ਇੱਕ ਹਨਾ ਚੀਜ਼।
ਹਾਂਜੀ,
ਨਾ ਇਹਦੇ ਵਿੱਚ ਕੋਈ ਆਇਲ ਹੈ ਨਾਲ।
ਆਹ ਦੇਖੋ, ਤੁਹਾਨੂੰ ਮੈਂ ਇੱਕ ਪੀਸ ਤੋੜ ਕੇ ਦਿਖਾਉਣਾ। ਦੇਖੋ, ਆਹ ਦੇਖੋ, ਆਰਾਮ ਨਾਲ ਪੱਕਿਆ ਹੋਇਆ ਪੂਰਾ।
ਇਹਨੂੰ ਤੁਸੀਂ ਖਾਓ ਰਾਈਸ ਨਾਲ ਜਾਂ ਬਿਨਾਂ ਰਾਈਸ ਤੋਂ ਵੀ ਇਹਨੂੰ ਇਕੱਲੇ ਨੂੰ ਖਾ ਸਕਦੇ ਆ।
ਪ੍ਰੋਪਰ ਧਨੀਆ।